ਮਾਝੇ ਦੀ ਏ, ਮਾਝੇ ਦੀ ਏ ਮੋਮਬੱਤੀ ਏ।
ਮਾਝੇ ਦੀ ਮੋਮਬੱਤੀ ਇਹ, ਚਾਨਣ ਮੈਨੂੰ ਕਰਨਾ ਪੈ ਰਿਹਾ ਹੈ। ਇਹ ਲਓ ਜੀ, ਡੱਬੇ ਦੇਣ ਦੀ ਵਾਰੀ ਆ ਗਈ, ਪ੍ਰੋਗਰਾਮ ਦੀ ਸਮਾਪਤੀ ਹੈ। ਤੇ ਇਹ ਡੱਬੇ ਬੜੇ ਸੋਹਣੇ ਇਹਨਾਂ ਦੇ। ਆ ਡੱਬੇ ਦਿਖਾਓ ਜੀ, ਕਿੰਨੇ ਸੋਹਣੇ ਆ। ਇਹ ਇੰਗਲੈਂਡ ਵਾਲੇ ਦੇ ਡੱਬੇ ਇਹੋ ਜਿਹੇ ਹੁੰਦੇ ਆ। ਪੰਜਾਬੀਆਂ ਦਾ ਵਿਆਹ ਜਿਹੜੇ ਮਰਜ਼ੀ ਦੇਸ਼ 'ਚ ਹੋਵੇ, ਆਹ ਆਈਟਮ ਜ਼ਰੂਰ ਮਿਲੂਗੀ। ਇਹ ਹੈ ਜੀ ਗੋਲ ਗੱਪੇ, ਆਹ ਸੌਫਟ ਡਰਿੰਕ ਇਹਨਾਂ ਦੇ। ਆਏ ਹਾਏ ਹਾਏ, ਮਾਰ ਸੁੱਟਿਆ, ਮਾਰ ਸੁੱਟਿਆ। ਡੀਜੇ ਨਾਲੋਂ ਆਹ ਕੰਮ ਵਧੀਆ ਲੱਗਦਾ ਮੈਨੂੰ, ਢੋਲਕੀ ਤੇ ਜਿਹੜਾ ਗਾਣਾ ਪੁਰਾਣੇ ਜਿਹੜਾ ਚੱਲਦਾ ਹੁੰਦਾ ਸੀ ਪਹਿਲਾਂ ਆਪਣੇ। ਤੇ ਆਹ ਬੰਦੇ ਸਾਡੇ ਖਾਣ ਤੇ ਲੱਗੇ ਹੋਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਇੰਗਲੈਂਡ ਦੇ ਸ਼ਹਿਰ ਵੁਲਵਰਹੈਂਪਟਨ ਤੋਂ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਅਸੀਂ ਇੰਗਲੈਂਡ ਸਪੈਸ਼ਲੀ ਆਏ ਸੀ ਵਿਆਹ ਦੇਖਣ ਦੇ ਲਈ। ਤੇ ਅੱਜ ਅਸੀਂ ਚੱਲੇ ਹਾਂ, ਲੇਡੀ ਸੰਗੀਤ ਦਾ ਅੱਜ ਪ੍ਰੋਗਰਾਮ ਹੈ। ਤੇ ਕਾਫੀ ਸਾਰੇ ਪ੍ਰੋਗਰਾਮ ਕਰਦੇ ਆ ਇੱਥੇ ਇੰਗਲੈਂਡ ਦੇ ਵਿੱਚ ਵੀ, ਜਿਵੇਂ ਆਪਣੇ ਪੰਜਾਬ 'ਚ ਆਪਾਂ ਅਲੱਗ-ਅਲੱਗ ਪ੍ਰੋਗਰਾਮ ਕਰਦੇ ਆ। ਕੁਝ ਸਾਡੇ ਤੋਂ ਮਿਸ ਹੋ ਗਏ, ਜਿਵੇਂ ਜਾਗੋ ਸਪੈਸ਼ਲੀ ਅਸੀਂ ਇੰਗਲੈਂਡ ਦੀ ਦੇਖਣੀ ਸੀਗੀ ਤੇ ਉਹ ਸਾਡੇ ਤੋਂ ਪਹਿਲਾਂ ਮਤਲਬ ਆਲਰੇਡੀ ਹੋ ਚੁੱਕਿਆ ਉਹਦਾ ਫੰਕਸ਼ਨ, ਤੇ ਅਸੀਂ ਉਦੋਂ ਟੂਰ 'ਚ ਬਿਜ਼ੀ ਸੀਗੇ। ਅੱਜ ਲੇਡੀ ਸੰਗੀਤ ਤੇ ਅਸੀਂ ਜਾ ਰਹੇ ਹਾਂ। ਲੇਡੀ ਸੰਗੀਤ ਤੋਂ ਬਾਅਦ ਕੱਲ ਨੂੰ ਰਿਸੈਪਸ਼ਨ ਹੈ, ਆਨੰਦ ਕਾਰਜ ਹੋਣੇ ਆ ਤੇ ਮਿਲਣੀਆਂ ਗਿਲਣੀਆਂ ਹੋਣੀਆਂ, ਉਹ ਸਾਰਾ ਕੁਝ ਇੰਗਲੈਂਡ ਦੇ ਵਿਆਹ ਕਿਹੋ ਜਿਹੇ ਹੁੰਦੇ ਆ ਤੇ ਉਹ ਤੁਹਾਨੂੰ ਹੁਣ ਆਉਣ ਵਾਲੇ ਵਲੌਗਸ 'ਚ ਦੇਖਣ ਨੂੰ ਮਿਲੂਗਾ। ਤੇ ਜਿੱਥੇ ਇਸ ਵਕਤ ਹੁਣ ਅਸੀਂ ਹੈਗੇ ਆ, ਤੇ ਇਹ ਆ ਬਾਈ ਢਿੱਲੋਂ ਸਾਹਿਬ ਹੁਣਾਂ ਦਾ ਘਰ, ਤੀਰਥ ਢਿੱਲੋਂ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ, ਹੈਂ। ਤੇ ਇਹਨਾਂ ਨੂੰ ਤੁਸੀਂ ਇਜਿਪਟ ਦੇਖਿਆ ਹੋਣਾ ਜੀ ਪਹਿਲਾਂ, ਤੇ ਇਜਿਪਟ ਇਹਨਾਂ ਕੋਲ ਰਹੇ ਸੀ, ਇਹਨਾਂ ਨੂੰ ਮਿਲੇ ਸੀਗੇ, ਤੇ ਇਹਨਾਂ ਦੇ ਕੋਲ ਆਏ ਹੋਏ ਆ ਜੀ ਅਸੀਂ, ਠੀਕ ਹੈ। ਤੇ ਕਿ ਆਪਾਂ ਲੈਚੈਸਟਰ ਹੀ ਜਾਣਾ ਨਾ ਵਿਆਹ ਤੇ?
ਹਾਂਜੀ, ਲੈਸਟਰ।
ਲੈਸਟਰ, ਮੈਂ ਲੈਚੈਸਟਰ ਬੋਲਦਾ, ਲੈਸਟਰ ਵਿਆਹ ਹੈ। ਤੇ ਕੁਛ ਆਪਾਂ ਤਾਂ ਰੈਡੀ ਆ। ਬੰਦੇ ਕਹਿੰਦੇ ਵੈਸੇ ਫੀਮੇਲ ਫਸਟ ਹੀ ਰੱਖਿਆ ਹੋਇਆ, ਬੰਦੇ ਫਸਟ ਹੁੰਦੇ ਆ। ਤੇ ਇੱਧਰ ਆਪਣੇ ਮਾਮਾ ਜੀ ਦਾ ਬੇਟਾ ਜੀ, ਤੇ ਇਹ ਆ ਸੁਖਵੀਰ, ਨਾਲ ਇਹਨੇ ਜਾਣਾ ਹੈਗਾ। ਤੇ ਬਾਕੀ ਬੰਦੇ ਕਿੱਥੇ ਆ, ਉਹਨਾਂ ਨਾਲ ਹੁਣ ਮੈਂ ਮਿਲਾਉਣਾ ਕਿੱਥੇ ਹੈਗੇ ਹੈਂ। ਤੇ ਅੰਦਰ ਜਾ ਕੇ ਥੋੜਾ ਜਿਹਾ ਤੁਹਾਨੂੰ ਦਿਖਾ ਦੇਣਾ ਬਾਕੀ ਬੰਦੇ ਕਿੱਥੇ ਆ। ਕੁੜੀਆਂ ਹਮੇਸ਼ਾ ਲੇਟ ਹੀ ਹੁੰਦੀਆਂ। ਇਹ ਘਰੇ ਸਲੂਨ ਖੋਲਿਆ ਹੋਇਆ ਇਹਨਾਂ ਨੇ, ਘਰੇ ਸਲੂਨ ਦਾ ਕੰਮ ਚੱਲ ਰਿਹਾ ਦੇਖੋ।
ਨਹੀਂ, ਜਦੋਂ ਕਰ ਲਏ ਮੈਨੂੰ ਉਦੋਂ ਪਤਾ ਲੱਗੂਗਾ।
ਕਿਹੜਾ ਕਿਹੜਾ ਬੰਦਾ ਤਿਆਰ ਨਹੀਂ ਹੋਇਆ ਜੀ? ਕੌਣ ਕਹਿੰਦਾ ਸੀਗਾ? ਹੁਣ ਦੱਸੋ ਮੈਨੂੰ, ਹੈਂ?
ਖੁਸ਼ੀ ਨਹੀਂ ਤਿਆਰ ਹੋਈ।
ਓਹੋ, ਇਹ ਭੈਣੇ ਸਵਾਗਤ ਹੈ ਜੀ ਸਾਡੇ ਵਲੌਗ 'ਚ ਤੁਹਾਡਾ।
ਸਤਿ ਸ੍ਰੀ ਅਕਾਲ।
ਅਗੇਨ ਤੁਸੀਂ ਇਹਨਾਂ ਨੂੰ ਇਹ ਇਜਿਪਟ ਤੋਂ ਬਾਅਦ ਹੁਣ ਇੰਗਲੈਂਡ 'ਚ, ਈ ਨੂੰ ਬੜਾ ਪਿਆਰ ਕਰਦੇ ਆ, ਇਜਿਪਟ ਇੰਗਲੈਂਡ।
ਸਹੀ ਗੱਲ ਹੈ।
ਅੱਜ ਸਾਡੇ ਨਾਲ ਜਾਣਗੇ ਜੀ ਮਿਸ ਸੰਦੀਪ, ਇਹ ਮਾਮਾ ਜੀ ਦੀ ਬੇਟੀ, ਇਹਨਾਂ ਨੇ ਵੀ ਨਾਲ ਜਾਣਾ ਹੈ। ਅੱਜ ਸਾਡੇ ਨਾਲ ਜਾਣਗੇ ਜੀ ਸਾਡੇ ਹਮਸਫਰ ਖੁਸ਼ੀ।
ایہناں نے وی نال جانا۔ ایہہ جیہڑیاں کڑیاں، ਮੈਂ ਹੱਸ ਰਿਹਾ ਸੀ ਬਾਹਰ، ਮੈਂ ਕਿਹਾ ਫੀਮੇਲ ਫਸਟ ਤੁਹਾਡਾ ਨਾਮ ਵੈਸੇ ਹੀ ਰੱਖਤਾ ਕਿਸੇ ਨੇ، ਫਸਟ ਤਾਂ ਬੰਦੇ ਹੀ ਹੁੰਦੇ ਆ।
ਪਤਾ ਹੈ ਨਾ ਭਰਾ، ਹਮੇਸ਼ਾ ਲਾਸਟ ਵਿੱਚ ਅਸੀਂ ਜਾਣਾ، ਮੇਕਅਪ ਕਰ، ਆਹ ਨਹੀਂ ਸਹੀ، ਉਹ ਨਹੀਂ।
ਆਹ ਤੁਹਾਡਾ ਖਲਾਰਾ ਦਿਖਾਵਾਂ، ਇਹ ਇੰਡੀਆ ਹੀ ਨਹੀਂ، ਮੈਨੂੰ ਤਾਂ ਐਸੀ ਕਿਤੇ ਇੰਡੀਆ ਵਿਆਹਾਂ 'ਚ ਬੀਬੀਆਂ ਬਾਹਲਾ ਟਾਈਮ ਲਾਉਂਦੀਆਂ ਤੇ ਤਾਂ ਇੱਥੇ ਇੰਡੀਆ ਇਹ ਤਾਂ ਇੱਥੇ ਵੀ ਮੇਜ਼ ਮੂਜ ਖਲਾਰਾ।
ਈਜ਼ੀ ਆ।
ਹਾਂਜੀ।
ਇੰਡੀਆ ਦੇ ਵਿੱਚ ਈਜ਼ੀ ਆ ਕਿਉਂਕਿ ਉੱਥੇ ਬਾਹਰ ਚੱਲ ਜਾਂਦੀ ਆ ਸਲੂਨ, ਇੱਥੇ ਤਾਂ ਘਰੇ ਖਲਾਰਾ ਪੈ ਜਾਂਦਾ ਸਵੇਰੇ। ਇਹੋ ਜਿਹੇ ਫਸਟ ਫੰਕਸ਼ਨ ਆ ਔਰ ਪੂਰਾ ਘਰ ਅਪ ਡਾਊਨ ਹੋਇਆ ਪਿਆ।
ਅੱਛਾ, ਚਲੋ, ਹੋਪ ਸੋ ਹੁਣ ਤੁਸੀਂ ਛੇਤੀ ਤਿਆਰ ਹੋ ਤੇ ਆਪਾਂ ਨਿਕਲੀਏ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਕੋਸ਼ਿਸ਼ ਹੈ।
ਓਏ ਆ ਜਾਓ ਭਰਾਵੋ, ਨਿਕਲ ਆਓ, ਨਿਕਲ ਆਓ, ਨਿਕਲ ਆਓ, ਆ ਜਾਓ, ਆ ਜਾਓ, ਲੇਟ ਆ। ਸੋ ਫਾਈਨਲੀ ਜੀ ਘੰਟੇ ਕੁ ਦੇ ਵੇਟ ਬਾਅਦ ਅਸੀਂ ਇੰਤਜ਼ਾਰ ਕਰਨਾ ਪਿਆ ਸਾਨੂੰ ਘੰਟਾ ਕੁ, ਤੇ ਇੰਨਾ ਕੁ ਤਾਂ ਬਣਦਾ ਵੀ ਹੈ। ਤੇ ਅਸੀਂ ਨਿਕਲ ਰਹੇ ਹਾਂ ਤੇ ਵਿਆਹ ਦੇ ਲਈ। ਤੇ ਤੁਹਾਨੂੰ ਦੱਸਦਾ, ਜਿਹੜਾ ਇਹ ਸਾਡਾ ਵਿਆਹ ਹੈਗਾ ਸੀ, ਮੇਰੇ ਖਿਆਲ 'ਚ ਨਾਨਕਾ ਮੇਲ ਵਜੋਂ ਜਾ ਰਹੇ ਹਾਂ। ਬਾਈ ਤੀਰਥ ਹੋਣਾਂ ਦੇ, ਇਹਨਾਂ ਦੇ ਭਾਣਜੇ ਦਾ ਵਿਆਹ ਹੈਗਾ ਤੇ ਇਹ ਆ। ਤੇ ਉੱਥੇ ਜਾ ਕੇ ਹੁਣ ਦਿਖਾਉਨੇ ਆ ਸਾਰਾ ਅੱਜ ਦਾ ਪ੍ਰੋਗਰਾਮ, ਉਹ ਤਾਂ ਤੁਹਾਨੂੰ ਦੱਸੀ ਹੈ, ਹਨਾ। ਇਹ ਸਾਡੇ ਸ਼ੌਕੀਨ ਗੱਭਰੂ ਦੀ ਗੱਡੀ ਹੈ ਜੀ, ਮਾਲਵੇ ਦੇ ਬੰਦੇ ਆ ਅਸੀਂ ਤੇ ਇੱਧਰ ਮਾਲਵਾ। ਇਹ ਫਾਡੀ ਰਹਿ ਗਏ, ਇਹਨਾਂ ਨੇ ਦੁਆਬਾ ਲਿਖਾਈ ਨਹੀਂ ਹੈਗਾ। ਇਹ ਬੰਦੇ ਦੁਆਬੇ ਵਾਲੇ ਆ, ਰਾਹੋਂ ਨਵਾਂ ਸ਼ਹਿਰ ਵਾਲੇ, ਤੇ ਅਸੀਂ ਤਾਂ ਮਾਲਵਾ ਲਿਖਾ ਲਿਆ ਸਾਡਾ। ਤੇ ਅੱਜ ਭੈਣੇ ਮੈਨੂੰ ਐਂ ਦੱਸਿਓ ਮਾੜਾ ਜਿਹਾ, ਆਪਾਂ ਨਾਨਕਾ ਮੇਲ ਬੰਨੀਓ ਜਾ ਰਹੇ ਆ?
ਹਾਂਜੀ ਹਾਂ, ਸਾਡੇ ਅਸੀਂ ਨਾਨਕੇ, ਮੈਂ ਮਾਮੀ ਆ, ਮਾਮਾ, ਸਾਡੀ ਕੁੜੀ ਦੋਹਤੇ ਦਾ ਵਿਆਹ ਆ।
ਦੋਹਤੇ ਦਾ ਵਿਆਹ ਹੈ?
ਹਾਂਜੀ।
ਮੁੰਡੇ ਦਾ ਵਿਆਹ ਆ, ਮੁੰਡੇ ਦੇ ਮੁੰਡੇ ਵਾਲਾ।
ਮੁੰਡੇ ਵਾਲਿਆਂ।
ਫਿਰ ਆਪਾਂ ਭਾਰੂ ਰਹੀਏ।
ਹਾਂਜੀ ਹਾਂਜੀ, ਆਪਾਂ ਭਾਰੇ ਨਾਲ ਜਨੇਤੀ ਜਾਣਾ ਮੁੰਡਾ ਵਿਆਹ।
ਚਲੋ ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਫਿਰ ਆਪਣਾ ਅੱਜ ਦਾ ਸਫ਼ਰ। ਸਾਰੇ ਤੇ ਤਕਰੀਬਨ ਆਲਮੋਸਟ ਰੈਡੀ ਆ। ਸੋ ਆਪਣੇ ਨਾਨਕਿਆਂ ਦੇ ਨਾਲ ਜੀ ਨਾਨਕਾ ਮੇਲ 'ਚ ਚੱਲੇ ਆ। ਤੇ ਵੈਸੇ ਬਾਈ ਤੀਰਥ ਹੋਣਾਂ ਨੂੰ ਅਸੀਂ ਮਿਲੇ ਸੀ, ਮੈਨੂੰ ਲੱਗਦਾ ਕੋਈ 3 ਕੁ ਮਹੀਨੇ ਪਹਿਲਾਂ, ਤੇ ਇਜਿਪਟ 'ਚ ਪਹਿਲੀ ਵਾਰੀ ਮਿਲੇ ਸੀਗੇ। ਤੇ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿੱਥੇ ਅਸੀਂ ਫੈਮਿਲੀ ਦੇ ਨਾਲ ਜਾਂਦੇ ਆ ਨਾ, ਵਰਤਦੇ ਆ, ਤੇ ਫਿਰ ਪੂਰਾ ਸਾਡਾ ਇੱਕ ਰਿਲੇਸ਼ਨ ਬਣ ਜਾਂਦਾ ਹੈਗਾ। ਤੇ ਵੈਸੇ ਵੀ ਜਿਹੜੇ ਕਹਿੰਦੇ ਆ ਖੂਨ ਦੇ ਰਿਸ਼ਤੇ ਇਕੱਲੇ ਰਿਸ਼ਤੇ ਨਹੀਂ ਹੁੰਦੇ, ਤੁਹਾਨੂੰ ਜ਼ਿੰਦਗੀ 'ਚ ਵੈਸੇ ਤੁਰਦੇ ਫਿਰਦੇ ਵੀ ਜਿਹੜੇ ਰਿਸ਼ਤੇ ਮਿਲ ਜਾਂਦੇ ਆ, ਉਹ ਵੀ ਕਈ ਵਾਰੀ ਸਕਿਆਂ ਨਾਲੋਂ ਵੱਧ ਕੇ ਹੁੰਦੇ ਆ ਨਾ। ਜਿੰਨੇ ਵੀ ਫੈਮਿਲੀਜ਼ ਕੋਲੇ ਅਸੀਂ ਹੁਣ ਤੱਕ ਰਹੇ ਆ ਆਪਣੀ ਟਰੈਵਲਿੰਗ 'ਚ ਜਾਂ ਜਿਨ੍ਹਾਂ ਨਾਲ ਮਿਲਦੇ ਆ, ਤੇ ਉਹਨਾਂ ਨਾਲ ਬਾਅਦ ਚੋਂ ਵਿਆਹਾਂ ਸ਼ਾਦੀਆਂ 'ਚ ਕੀ ਹੋਰ ਆਉਣ ਜਾਣ 'ਚ ਕੀ ਸਾਰੇ ਵਰਤਦੇ ਆ। ਇਹਨਾਂ ਨੇ ਦੇਖ ਲਓ ਸਪੈਸ਼ਲ ਇਨਵਾਈਟ ਕੀਤਾ ਸੀਗਾ। ਸਾਡਾ ਕੋਈ ਆਪਣਾ, ਜੇ ਅਸੀਂ ਸੋਚਦੇ ਵੀ ਆਪਣਾ ਵਿਆਹ ਨਹੀਂ ਖਾਸ, ਅਸੀਂ ਛੱਡ ਵੀ ਸਕਦੇ ਸੀਗੇ, ਪਰ ਅਸੀਂ ਸਪੈਸ਼ਲ ਇਹਨਾਂ ਦੇ ਕਰਕੇ ਆਏ ਆ, ਕਿਉਂਕਿ ਇਹਨਾਂ ਕੋਲ ਅਸੀਂ ਉਦੋਂ ਸਿਰਫ 2 ਦਿਨ ਰਹਿ ਕੇ ਆਏ ਸੀਗੇ। ਹੁਣ ਇੰਨਾ ਮੋਹ ਪਿਆਰ ਹੈ ਹੱਦੋਂ ਵੱਧ ਕੇ। ਤੇ 1 ਘੰਟਾ ਲੱਗਣਾ ਜੀ ਸਾਨੂੰ ਡਰਾਈਵ ਦਾ, ਇੱਕ ਸਵਾ ਘੰਟਾ, ਡੇਢ, 1 ਘੰਟਾ ਸਵਾ ਘੰਟਾ ਡਰਾਈਵ ਦਾ ਲੱਗਣਾ। ਤੇ ਉੱਥੇ ਪਹੁੰਚਦੇ ਆ ਹੁਣ ਤੇ ਨਾਨਕੇ ਮੇਲ ਦੀ ਕੀ ਖਾਤਰਦਾਰੀ ਹੁੰਦੀ ਹੈ ਉਹ ਦੇਖਦੇ ਆ। ਇਹ ਮੇਰੇ ਛੋਟੇ ਭਰਾ ਨੇ ਗੱਡੀ ਨਵੀਂ ਲੈ ਲਈ ਮੇਰੇ ਪਿੱਛੋਂ। ਵਧਾਈਆਂ ਬਾਈ ਤੈਨੂੰ। ਨੰਬਰ ਪਲੇਟ ਉਹੀ ਰੱਖੀ ਆ ਮਾਲਵਾ, ਇਹਦੀ ਗੱਡੀ ਹੈ ਬਾਈ ਇਹ। ਇਹ 'ਚ ਇੱਕ ਚੀਜ਼ ਬੜੀ ਵਧੀਆ ਹੈ ਤੇ ਤੁਹਾਨੂੰ ਮੈਂ ਦਿਖਾਉਣਾ, ਇਹਦੀ ਆਵਾਜ਼ ਨਾ ਐਦਾਂ ਵੱਧਦੀ ਹੈ।
انگلاں تے۔ او دلجیت بھائی صاحب، اینا اچی نہیں بولنا، کاپی رائٹ آ جاندا ہوندا، ਹੌਲੀ ਕਰੋ ਆਪਦੀ ਆਵਾਜ਼۔ ਦੇਖੋ، ایہہ دوبارے ودھائیے ماڑی جیہی۔ ہاں، بس۔ انگل، سارا کجھ ایداں ای سینسر تے چلدا ہیں؟
سینسر تے ای چلدا، سینسر۔
کمال آ یار، مبارکاں بائی۔
Thank you.
رب ہور ترقیاں دیوے تینوں۔ آپدی محنت دی لئی آ منڈے نے۔ <laughs> جھوٹ بول رہیا، ادھے پیسے دتے آ، چل ادھے پیسے دتے آ۔ سو لو جی، فائنلی پہنچ گئے اسیں، سفر طے کر کے گھنٹے کو دا۔ تے دیکھدے آں اندر کی کچھ ہیگا۔ اپنے تاں پورا این لایا ہوندا ٹینٹ ٹُنٹ دوروں، ایہناں نے وی لایا ہویا۔ ایہناں دے انگلینڈ 'ਚ ਟੈਂਟ ایہو جیہے آؤندے آ۔ تے او واہ، آہ رکھیا جی امرتسر 100 کلومیٹر، امرتسر صرف 100 کلومیٹر منجا رکھیا اے۔ تے نال پنجابی بندے بھنگڑے پاؤندے آ۔ دیکھو، پنجابی بندے بھنگڑے ਪਾਉਂਦੇ۔ ਤੇ ਅੱਗੇ ਜਾ ਕੇ، ਓਏ ਆਹ ਕੀ ਆ? ਗੋਲ ਗੱਪੇ ਆ ਗਏ ਜੀ ਸਾਹਮਣੇ। ਗੋਲ ਗੱਪੇ ਐਂ ਰੱਖਦੇ ਆ ਤੇ ਮੱਖਣੀ ਕੱਢੀ ਜਾਂਦੀ ਆ ਬੀਬੀ। ਪੰਜਾਬੀ ਕਲਚਰ। ਲਓ ਜੀ, ਇਹ ਅਫੀਸ਼ੀਅਲ ਐਂਟਰੀ ਇੱਥੋਂ ਦੀ। ਹੁਣ ਦਿਖਾਉਂਦੇ ਰਹਾਂਗੇ ਤੁਹਾਨੂੰ। ਗਾਣੇ ਵੀ ਬੜੇ ਘੈਂਟ ਚੱਲ ਰਹੇ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦਾਂ ਜੀ, ਜਿਹੜੇ ਇੰਗਲੈਂਡ ਦੇ ਵਿਆਹ ਹੈ, ਮਤਲਬ ਜਿਹੜੀ ਰਿਸੈਪਸ਼ਨ ਆ, ਉਹ ਤਾਂ ਜ਼ਰੂਰ ਇਹ ਸ਼ਾਇਦ ਬਾਹਰ ਕਰਨ, ਬਾਕੀ ਜਿਹੜੇ ਫੰਕਸ਼ਨ ਹੈ ਉਹ ਸਾਰੇ ਇੱਥੇ ਘਰ 'ਚ ਹੁੰਦੇ ਆ। ਤੇ ਇੱਥੇ ਘਰ ਹੈਗਾ ਤੇ ਆਹ ਪਿੱਛੇ ਆਹ ਮਹਿੰਦੀ ਹੋਈ ਸੀ ਕੱਲ੍ਹ ਰਾਤ, ਤੇ ਇੱਥੇ ਮਹਿੰਦੀ ਸੀਗੀ ਤੇ ਮਹਿੰਦੀ ਤੇ ਵੀ ਸਾਡੇ ਤੋਂ ਆਇਆ ਨਹੀਂ ਗਿਆ ਤੇ ਕੁਝ ਫੰਕਸ਼ਨ ਲੰਘ ਗਏ। ਹਾਂਜੀ ਢਿੱਲੋਂ ਸਾਹਿਬ।
ਹਾਂ ਜੀ।
ਚੱਲੀਏ ਅੰਦਰ?
ਆ ਜਾਓ, ਆ ਜਾਓ, ਆ ਜਾਓ।
ਗੇੜੇ ਗੂੜੇ ਦਿੰਦੇ ਆ ਜੀ ਅਸੀਂ, ਥੋੜ੍ਹਾ ਜਿਹਾ ਆਏ ਸੀ ਬਾਹਰ ਤੇ ਅੰਦਰ ਲੈ ਕੇ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਫਿਰ ਸਾਰਾ। ਗੀਤ ਸੰਗੀਤ, ਲੇਡੀਜ਼ ਸੰਗੀਤ ਹੈ ਬੇਸਿਕਲੀ। ਅੱਜ ਲੇਡੀਜ਼ ਦੀ ਕੰਮ ਹੈ, ਸਾਡਾ ਤਾਂ ਖਾਣ ਪੀਣ ਦਾ ਕੰਮ ਹੈ ਮਾੜਾ ਮੋਟਾ। ਢਿੱਲੋਂ ਸਾਹਿਬ ਤਾਂ ਹੀ ਬੁਲਾਉਣ ਆਇਆ ਵੀ ਚਲੋ ਖਾਣਾ ਪੀਣਾ ਨਾਲ ਸ਼ੁਰੂ ਹੋਇਆ। ਤੇ ਹੋਰ ਖਾਣ ਪੀਣ ਵਾਲਾ ਜਿਹੜਾ ਆਪਣੇ ਜਿਵੇਂ ਸਟਾਲਜ਼ ਲੱਗਦੀਆਂ, ਆਪਣੇ ਸਾਰਾ ਹੁੰਦਾ, ਉਵੇਂ ਦਾ ਸਿਸਟਮ ਇੰਗਲੈਂਡ 'ਚ ਬਿਲਕੁਲ ਡਿਫਰੈਂਟ ਹੈ ਤੇ ਸ਼ਾਇਦ ਬਾਕੀ ਕੰਟਰੀਜ਼ 'ਚ ਵੀ ਮੈਨੂੰ ਲੱਗਦਾ ਹੁੰਦਾ ਹੋਊਗਾ। ਇਹ ਵਿਆਹ ਵਾਲਿਆਂ ਦਾ ਘਰ ਹੈ ਜੀ ਸਾਰਾ। ਆਪਣੇ ਤੇ ਲੜੀਆਂ ਲੁੜੀਆਂ ਲਾਈਆਂ ਹੁੰਦੀਆਂ, ਪੂਰਾ ਆਪਣੇ ਚਮਕਾਇਆ ਹੁੰਦਾ ਹੈਗਾ। ਤੇ ਇਹਨਾਂ ਦਾ ਜਿਹੜਾ ਘਰ ਹੈ ਨਾ, ਇਹ ਖੇਤਾਂ 'ਚ ਹੈਗਾ, ਬਿਲਕੁਲ ਕੰਟਰੀ ਸਾਈਡ ਕਹਿ ਸਕਦੇ ਹੋ। ਤੇ ਆਹ ਸਾਰਾ ਇੰਨਾ ਵੱਡਾ ਏਰੀਆ ਇੱਧਰਲੇ ਪਾਸੇ। ਤੇ ਹੁਣ ਲਓ ਅੰਦਰ ਚੱਲੀਏ ਜੀ, ਕਮ ਫੰਕਸ਼ਨ ਸ਼ੁਰੂ ਹੋ ਗਿਆ ਲਗਭਗ ਸਾਰਾ। ਤੇ ਇਸ ਤਰ੍ਹਾਂ ਦੇ ਜਿਹੜੇ ਟੈਂਪਰੇਰੀ ਟੈਂਟ ਹੈ, ਇਹ ਲੱਗੇ ਹੁੰਦੇ ਹੈਗੇ, ਜਿਵੇਂ ਆਪਣੇ ਹੋਰ ਟੈਂਟ ਇੱਥੇ ਇੰਗਲੈਂਡ 'ਚ ਜਾਂ ਕਿਤੇ ਵੀ, ਮੈਨੂੰ ਲੱਗਦਾ ਕੈਨੇਡਾ ਵਗੈਰਾ ਵੀ ਵਿਆਹ ਹੁੰਦੇ ਜਿਹੜੇ, ਇਸ ਤਰ੍ਹਾਂ ਦੀ ਟੈਂਟ ਲਾਏ ਹੁੰਦੇ ਆ ਸਾਰੇ।
ਮੇਨ ਫਰਕ ਨਾ ਜਿਹੜਾ ਸਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਹੁਣ ਤੱਕ, ਉਹ ਇਹ ਹੈ, ਪੰਜਾਬ 'ਚ ਆਪਣੇ ਪੰਜ ਪਿੰਡਾਂ ਦਾ ਇਕੱਠ ਕੀਤਾ ਹੁੰਦਾ ਹੈ ਤੇ ਐਵੇਂ ਲੱਤਾਂ ਬਾਹਾਂ ਡੀਜੇ ਤੇ ਖੌਰੂ ਪਾਈ ਜਾਂਦੇ ਆ। ਇੱਥੇ ਦੇਖ ਲਓ, ਇਹ ਇਹਨਾਂ ਦਾ ਫੈਮਿਲੀ ਟਾਈਮ ਹੈ, ਬਿਲਕੁਲ ਨੇੜਲੇ ਰਿਸ਼ਤੇਦਾਰ ਹੈ ਤੇ ਫੈਮਿਲੀ ਖੁਦ ਇੰਜੋਏ ਕਰ ਰਹੀ ਹੈ ਵਿਆਹ 'ਚ। ਬਾਹਰਲੇ ਲੋਕ ਮੈਨੂੰ ਲੱਗਦਾ ਖੁਦ ਜ਼ਿਆਦਾ ਇੰਜੋਏ ਕਰਦੇ ਆ ਤੇ ਮਤਲਬ ਦਿਖਾਵੇ ਤੇ ਜਾਂ ਹੋਰ ਉਹ ਤੇ ਘੱਟ ਰਹਿੰਦੇ ਆ। ਆਪਾਂ ਦਿਖਾਉਣ ਤੇ ਵੱਧ ਰਹਿੰਦੇ ਆ, ਜ਼ੋਰ ਆਪਣਾ ਉਹਦੇ ਤੇ ਵੱਧ ਲਾਇਆ ਹੁੰਦਾ ਵੀ ਲੋਕਾਂ ਨੂੰ ਦਿਖੇ, ਲੋਕ ਚਾਰ ਪਿੰਡਾਂ 'ਚ ਡੀਜੇ ਸੁਣੇ, ਚਾਰ ਪਿੰਡਾਂ 'ਚ ਪਟਾਕੇ ਦੇਖਣ। ਤੇ ਹੁਣ ਖਾ ਪੀ ਲਈਏ ਪਹਿਲਾਂ ਤੇ ਬਾਕੀ ਫੇਰ ਦੁਬਾਰਾ ਦਿਖਾਉਂਦੇ ਆ ਕੀ ਫੰਕਸ਼ਨ। ਇਹ ਕੈਟਰਿੰਗ ਵੀ, ਇਹ ਤੁਸੀਂ ਇੱਧਰ ਹੋ? ਇਹ ਵੀ ਆਪਣੇ ਬੰਦਿਆਂ ਦੀ ਹੈ ਜੀ। ਤੇ ਰੋਟੀ, ਅੱਛਾ, ਤੁਹਾਡੀ ਕੰਪਨੀ ਦਾ ਰੋਟੀ, ਓਕੇ, ਠੀਕ ਹੈ। ਤੇ ਰੋਟੀ ਲਈ ਇਹ ਅਲੱਗ ਇੰਨਾ ਕੁ ਸੈਕਸ਼ਨ ਬਣਿਆ ਹੁੰਦਾ ਹੈਗਾ। ਕੀ ਕੀ ਬਣਾਇਆ ਜੀ?
ਇਹ ਹੈਗੀ ਆ ਜੀ ਪਾਪੜੀ ਚਾਟ।
ਪਾਪੜੀ ਚਾਟ।
ਹਾਂਜੀ।
ਅੱਛਾ।
ਆਹ ਹੈਗਾ ਪਨੀਰ ਟਿੱਕਾ।
ਪਾਪੜੀ ਚਾਟ ਬਣਾਈ ਆ। ਅੱਛਾ, ਮੈਨਿਊ ਇੱਥੇ ਲੱਗਿਆ ਹੈ। ਠੀਕ ਹੈ, ਪਾਪੜੀ ਚਾਟ।
ਪਨੀਰ ਟਿੱਕਾ ਆ।
ਅੱਛਾ, ਪਨੀਰ ਟਿੱਕਾ। ਆਪਣੇ ਦੇਖ ਲਓ ਕੀ ਕੁਛ ਖਵਾਉਂਦੇ ਹੋ, ਇੱਥੇ ਆਹੀ ਕੁਛ ਹੁੰਦਾ ਹੈ। ਆ ਮਨਚੂਰੀਅਨ। ਲੇਡੀ ਸੰਗੀਤ ਤੇ ਆਪਣੇ ਆਪਣੇ ਬਾਹਲੇ ਪਕਵਾਨ ਬਣਾਉਂਦੇ ਆਪਾਂ। ਆ ਸਮੋਸੇ, ਇਹ ਸਮੋਸੇ ਆ। ਓ ਵਾਹ, ਲੈਮ ਸਮੋਸਾ। ਆ ਚਿੱਲੀ ਚਿਕਨ। ਅੰਮ੍ਰਿਤਸਰੀ ਫਿਸ਼ ਪਕੌੜਾ। ਹੈਲੋ, ਚਾਹ ਜੀ, ਚਾਹ ਹੈ? ਚਾਹ, ਚਾਹ ਪਾ ਦਿਓ, ਪਾ ਦਿਓ। ਇਹ ਮਸਾਲਾ ਚਾਹ। ਇੱਧਰ ਤਾਂ ਚੱਕ ਲੀਆਂ ਪਲੇਟਾਂ ਬੰਦਿਆਂ ਨੇ। ਮੈਂ ਸੁਣਿਆ ਮਹਿਮਾਨਾਂ ਨੇ ਪਲੇਟਾਂ ਭਰ ਲੀਆਂ।
ਨਹੀਂ।
ਮੈਂ ਤਾਂ ਕੱਲਾ ਦਿਖਾਉਂਦਾ ਹੀ ਰਹਿ ਗਿਆ, ਮੈਂ ਵੀ ਲੈ ਕੇ ਆਵਾਂ। ਪੰਜਾਬੀਆਂ ਦਾ ਵਿਆਹ ਜਿਹੜੇ ਮਰਜ਼ੀ ਦੇਸ਼ 'ਚ ਹੋਵੇ, ਆਹ ਆਈਟਮ ਜ਼ਰੂਰ ਮਿਲੂਗੀ। ਇਹ ਹੈ ਜੀ ਗੋਲ ਗੱਪੇ। ਆਹ ਸੌਫਟ ਡਰਿੰਕ ਇਹਨਾਂ ਦੇ, ਇਹ ਸੌਫਟ ਡਰਿੰਕ ਹੈ। ਇਹ ਭੂਆ ਜੀ ਸੇਵਾ ਕਰ ਰਹੇ ਆ ਸਾਡੀ, ਸ਼ੁਕਰੀਆ ਜੀ। ਹਾਂਜੀ, ਇਹ ਸਾਡੇ ਵੀ ਭੂਆ ਜੀ ਨੇ ਹੁਣ। ਹਾਏ ਹਾਏ ਹਾਏ, ਮਾਰ ਸੁੱਟਿਆ, ਮਾਰ ਸੁੱਟਿਆ। ਡੀਜੇ ਨਾਲੋਂ ਆਹ ਕੰਮ ਵਧੀਆ ਲੱਗਦਾ ਮੈਨੂੰ, ਢੋਲਕੀ ਤੇ ਜਿਹੜਾ ਗਾਣਾ ਪੁਰਾਣੇ ਜਿਹੜਾ ਚੱਲਦਾ ਹੁੰਦਾ ਸੀ ਪਹਿਲਾਂ ਆਪਣੇ। ਤੇ ਆਹ ਬੰਦੇ ਸਾਡੇ ਖਾਣ ਤੇ ਹੀ ਲੱਗੇ ਹੋਏ ਆ।
ਇਹ ਦੇਖੋ, ਪੱਕੀਆਂ ਅਲੱਗ-ਅਲੱਗ ਤਿਆਰ ਕੀਤੀਆਂ, ਭਾਬੀ, ਵੀਰਾ, ਚਾਚਾ, ਮਾਸੀ, ਵੀਰਾ, ਭਾਬੀ, ਭੈਣ। ਅਲੱਗ-ਅਲੱਗ ਨਾ ਰਿਸ਼ਤੇਦਾਰੀਆਂ ਨੇ ਸਾਰੀਆਂ, ਜਿੰਨੀਆਂ ਰਿਸ਼ਤੇਦਾਰੀਆਂ ਹੁੰਦੀਆਂ, ਸਾਰਿਆਂ ਨੂੰ ਇਹ ਤਿਆਰ ਕਰ ਕਰ ਦਿੱਤੀਆਂ ਗਈਆਂ, ਉਹਨਾਂ ਦੇ ਹੱਥਾਂ 'ਚ ਫੜਾਈਆਂ ਜਾਣਗੀਆਂ। ਬਾਪੂ, ਆਹ ਦੇਖੋ, ਬਾਪੂ, ਬੇਬੇ। ਅਸਲ 'ਚ ਨਾ ਲੇਡੀ ਸੰਗੀਤ ਆ ਜਿਹੜਾ ਇਹ ਹੁੰਦਾ, ਮਤਲਬ ਜਿਹਨੂੰ ਕਹਿ ਸਕਦੇ ਆ ਕਿ ਲੇਡੀਜ਼ ਸੰਗੀਤ ਕਰਦੀਆਂ। ਆਪ ਢੋਲਕੀ ਵਜਾਈ ਜਾ ਰਹੀ ਹੈ, ਆਪ ਗਾਇਆ ਜਾ ਰਿਹਾ। ਤੇ ਇਹ ਗੱਲ ਤਾਂ ਹੈ ਵੀ ਜਿਹੜੇ ਬਾਹਰ ਵਾਲੇ ਆ, ਉਹ ਆਪਦੇ ਕਲਚਰ ਨਾਲ, ਆਪਦੇ ਵਿਰਸੇ ਨਾਲ ਜ਼ਿਆਦਾ ਜੁੜੇ ਹੋਏ ਆ। ਪੰਜਾਬ 'ਚ ਤਾਂ ਆਪਣੇ ਡੀਜੇ ਠੋਕੀ ਰੱਖਦੇ ਆ, ਕੰਨ ਪਾੜੀ ਰੱਖਦੇ ਆ ਸਭ ਦੇ। ਤੇ ਇੱਥੇ ਅਸਲ 'ਚ ਚੱਲ ਰਿਹਾ ਇਹਨੂੰ ਸੰਗੀਤ ਹੈ, ਜਿਹਨਾਂ ਲੇਡੀਜ਼ ਗਾ ਰਹੀਆਂ।
ਤੇਰੀ ਮਾਂ ਦੀ ਲੰਮੀ ਸਾਰੀ ਗੁੱਤ ਵੇ, ਉਹ ਤਾਂ ਲੱਗਿਆ ਤਾਂ ਦੇਣੀ ਆਪਾਂ ਪੁੱਟ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਬਣਾਈਆਂ ਰੋਟੀਆਂ, ਤੇਰੀ ਮਾਂ ਨੇ ਬਣਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਮਿਲੀਆਂ ਸੋਟੀਆਂ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ।
ਨਾ ਤੂੰ ਪੁੱਛਿਆ ਤੇ ਨਾ ਅਸਾਂ ਦੱਸਿਆ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਸਰਦਾਰ ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿਲੇ ਦੀ ਤਾਰ, ਕਾਲਾ ਸ਼ਾਟਾਂ ਲਾਲ। ਰੋਟੀ ਤਾਂ ਖਾਣੀ ਜੇ ਕਾਲਾ ਖਾਊਗਾ ਨਾਲ, ਗੋਰਿਆਂ ਨੂੰ ਦਫਾ ਕਰੋ, ਗੋਰਿਆਂ ਨੂੰ ਦਫਾ ਕਰੋ, ਮੈਂ ਆਪ ਤਿਲੇ ਦੀ ਤਾਰ, ਕਾਲਾ। ਨੀ ਇਹ ਪਹਿਲਾ ਜਿਹਾ ਕੌਣ ਭਾਬੀ ਦੀ ਵਾਰ ਕਰਦਾ? ਨੀ ਇਹ ਪਹਿਲਾ ਜਿਹਾ ਕੌਣ ਭਾਬੀ ਦੀ ਵਾਰ ਕਰਦਾ? ਮੇਰੀ ਮੰਜੀ ਥੱਲੇ ਕੌਣ ਭਾਬੀ ਦੀ ਵਾਰ ਕਰਦਾ? ਮੇਰੀ ਮੰਜੀ ਥੱਲੇ ਕੌਣ ਭਾਬੀ ਦੀ ਵਾਰ ਕਰਦਾ? ਨੀ ਇਹ ਮੰਜੇ ਥੱਲੇ ਕੌਣ ਭਾਬੀ ਦੀ ਵਾਰ ਕਰਦਾ? ਮੇਰਾ ਤੇ ਮਾਹੀ ਪੜ੍ਹਿਆ ਲਿਖਿਆ, ਮੇਰਾ ਤੇ ਮਾਹੀ ਪੜ੍ਹਿਆ ਲਿਖਿਆ। ਨੀ ਇਹ ਅਨਪੜ੍ਹ ਜਿਹਾ ਕੌਣ ਭਾਬੀ ਦੀ ਵਾਰ ਕਰਦਾ? ਨੀ ਇਹ ਅਨਪੜ੍ਹ ਜਿਹਾ ਕੌਣ ਭਾਬੀ ਦੀ ਵਾਰ ਕਰਦਾ? ਮੇਰੀ ਮੰਜੀ ਥੱਲੇ ਕੌਣ ਭਾਬੀ ਦੀ ਵਾਰ ਕਰਦਾ? ਹੁਣ ਮੈਨੂੰ ਇਹ ਦੱਸੋ, ਮੈਂ ਗਾਣਾ ਗਾਵਾਂ?
ਨਹੀਂ, ਗਾਣਾ ਗਾਣਾ ਗਾਣਾ। ਸਿੱਠਣੀਆਂ ਵੀ ਦਾਦਕੀਆਂ ਦਾਦਕੀਆਂ ਦੀਆਂ ਸਿੱਠਣੀਆਂ ਵੀ ਜ਼ਰੂਰ ਚਾਹੀਦੀਆਂ।
ਏਦਾਂ ਕਰੋ, ਏਦਾਂ ਕਰੋ, ਗਾਣੇ ਬਹੁਤ ਹੋ ਗਏ ਹੁਣ। ਅੱਛਾ।
ਨਾਨਕੇ ਦਾਦਕੇ।
ਸੀਟੀ ਮਾਰ ਕੇ ਬੁਲਾਉਣੋਂ ਹਟ ਜਾ।
ਹਾਏ ਹਾਏ।
ਸੀਟੀ ਮਾਰ ਕੇ ਬੁਲਾਉਣੋਂ ਹਟ ਜਾ। ਅੱਛਾ, ਉਹ ਬਸ, ਐਕਸਾਈਟਿਡ ਹੋ। ਇੱਕ ਆ ਗਏ ਮਾਮੇ। ਨਹੀਂ, ਨਹੀਂ, ਪਹਿਲਾਂ ਮਾਮੇ ਆ ਗਏ, ਕੋਈ ਨਹੀਂ। ਮਾਮੀਆਂ ਕਿੱਥੇ ਆ?
ਮਾਮੀ ਤਾਂ ਬੈਠੀ ਐ ਮਾਮੀ ਕੋਲੇ।
ਸਭ ਤੋਂ ਪਹਿਲਾਂ ਵੈਸੇ
ਕੁੱਛੜ ਕੁੜੀ, ਸ਼ਹਿਰ ਢੰਡੋਰਾ।
ਮਾਮੀਆਂ ਤਿੰਨੇ ਆ ਜਾਓ। ਹਾਂ, ਹਾਂ, ਉਹ ਕਰ। ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ, ਮਾਮੀਏ ਚੜ੍ਹੀ ਚੁਬਾਰੇ, ਮਾਮੀਏ ਚੜ੍ਹੀ ਚੁਬਾਰੇ, ਮਾਮੇ ਪਾਉਣ ਵਾਰੇ, ਮਾਮਿਆਂ ਨੂੰ ਪਾਉਣ ਵਾਰੇ, ਨਾਲੇ ਗਾਵੇ ਗਾਣੇ, ਨਾਲੇ ਗਾਵੇ ਗਾਣੇ। ਭੂਆ ਫੁੱਫੜ ਕਿੱਥੇ ਆ? ਸਾਰੀਆਂ ਆ ਗਈਆਂ? ਸ਼ੁਕਰ ਆ ਭੈਣਾ, ਤੁਹਾਡੇ ਵੀ ਦਰਸ਼ਨ ਹੋਏ। ਰਾਤੀ ਮੈਂ ਕਹੀ ਜਾਣੀ, ਭੂਆ ਕਿੱਥੇ, ਭੂਆ ਕਿੱਥੇ? ਹੈਂ? ਆ ਜਾਓ ਸਾਰੀਆਂ, ਆ ਜਾਓ। ਫੁੱਫੜ, ਫੁੱਫੜ ਕਿੱਥੇ ਆ ਸਾਰੇ? ਆ ਜਾਓ ਭੂਆ ਜੀ। Hello, come on all ਭੂਆਸ।
ਫੁੱਫੜ। ਅੱਛਾ, ਮੈਂ ਸੁਣਿਆ ਸਾਰੇ ਫੁੱਫੜ ਵੀ ਆਏ।
ਆਏ ਹੋ ਆ।
ਹੈਂ? ਇਹ ਇੱਕ ਵਿਚਾਰੇ ਦੀ ਲਾਟਰੀ ਲੱਗ ਗਈ, ਬਾਕੀ ਲੁਕ ਗਏ। ਹੈਂ? ਆ ਗਏ, ਆ ਗਏ, ਆ ਗਏ। ਇੰਨੀ ਰੌਣਕ ਲੱਗੀ ਹੋਵੇ, ਫੁੱਫੜੋ, ਤੁਸੀਂ ਕਿੱਥੇ ਜਾ ਕੇ ਖਾਈ ਜਾਂਦੇ ਫੁੱਫੜ?
ਫੁੱਫੜ ਖਾਂਦੇ ਕੁੱਕੜ।
ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ, ਭੂਆ ਚੜ੍ਹੀ ਚੁਬਾਰੇ, ਭੂਆ ਚੜ੍ਹੀ ਚੁਬਾਰੇ, ਫੁੱਫੜਾਂ ਨੂੰ ਪਾਉਣ ਵਾਲੇ, ਫੁੱਫੜਾਂ ਨੂੰ ਪਾਉਣ ਵਾਲੇ, ਨਾਲੇ ਗਾਵਣ ਗਾਣੇ, ਨਾਲੇ ਗਾਵਣ ਗਾਣੇ। ਇਹ ਕਿਹੜਾ ਗਾਣਾ? ਨਹੀਂ, ਆਪਾਂ ਵੀ ਉਹੀ ਲੈਂਦੇ। ਕਹਿੰਦੇ ਮਿਲੀਅਨੇਅਰ ਫੁੱਫੜ। ਅੱਛਾ, ਮਿਲੀਅਨੇਅਰ ਫੁੱਫੜ ਆ। ਪਰਚੀਆਂ ਵੇਚੋ ਮੰਗੀ ਜਾਂਦਾ।
ਮੈਂ ਕਿਹਾ ਮਿਲੀਅਨੇਅਰ ਫੁੱਫੜ ਆ ਤਾਂ ਪੈਸੇ ਇਕੱਠੇ ਕਰਦਾ ਫਿਰਦਾ ਤਾਂ।
ਹੈ ਨਾ, ਕਹੋ ਇਹਨੂੰ। ਮਿਲੀਅਨੇਅਰ ਫੁੱਫੜ ਕਹਿੰਦੇ ਪੈਸੇ। ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ, ਭੂਆ ਚੜ੍ਹੀ ਚੁਬਾਰੇ, ਭੂਆ ਚੜ੍ਹੀ ਚੁਬਾਰੇ, ਫੁੱਫੜਾਂ ਨੂੰ ਪਾਉਣ ਵਾਲੇ, ਫੁੱਫੜਾਂ ਨੂੰ ਪਾਉਣ ਵਾਲੇ। ਇਹ ਸਾਰੇ ਫੁੱਫੜਾਂ ਨੇ ਏਕਾ ਕੀਤਾ। ਨਾਲੇ ਗਾਵਣ ਗਾਣੇ, ਨਾਲੇ ਗਾਵਣ ਗਾਣੇ। ਨੀ ਕਿਹੜਾ ਗਾਣਾ? ਨੱਚਦੀ ਮੈਂ ਅੱਜ ਤੈਨੂੰ ਲੱਗਦੀ ਪਿਆਰੀ।
ਹਾਏ ਹਾਏ, ਹੁਣ ਬਣੀ ਗੱਲ। ਹੁਣ ਨਿਕਲਣਗੇ ਨਾਨੀ ਨੋਟ।
ਨਹੀਂ ਨਿਕਲਦੇ ਆ ਹੁਣ।
ਹੈਂ?
ਪਤਾ ਆ।
ਇਕੱਠੇ ਕਰੀ ਜਾਂਦੀ ਆ। ਸਾਰਾ ਪਤਾ ਕਿੱਦਾਂ ਕਢਾਉਣੇ ਆ ਨੋਟ। ਸਭ ਪਤਾ ਇਹਨਾਂ ਨੂੰ ਕਿਵੇਂ ਨੋਟ ਕਢਾਉਣੇ ਆ। ਬਈ ਰੌਣਕ ਮੇਲਾ ਬੜਾ ਲੱਗਦਾ ਸੱਚੀ। ਤੇ ਆਪਣੇ ਤਾਂ ਕੱਲ੍ਹ ਸੋਹਣਾ ਸੀਗਾ। ਅੱਛਾ, ਸੋਹਣਾ ਸੀ। ਅਸੀਂ ਮਿਸ ਕਰਤਾ ਕੱਲ੍ਹ ਵਾਲਾ ਪ੍ਰੋਗਰਾਮ। ਚਲ।
ਹਾਂ, ਅਗਲਾ ਦੇਖਾਂਗੇ, ਚਲੋ ਕੋਈ ਨਹੀਂ। ਹੁਣ ਇੰਗਲੈਂਡ 'ਚ ਨਾ ਸਾਰੇ ਪ੍ਰੋਗਰਾਮ ਅਲੱਗ-ਅਲੱਗ ਕਰਦੇ ਆ। ਹਫਤਾ ਵਿਆਹ ਚੱਲਦਾ ਇੱਥੇ ਵੀ, ਇੱਕ ਦਿਨ ਜਾਗੋ, ਮਹਿੰਦੀ ਤੇ ਲੇਡੀ ਸੰਗੀਤ।
ਸੈਟਰਡੇ ਅਸੀਂ ਆਏ ਰਿਸੈਪਸ਼ਨ ਪਾਰਟੀ ਤੇ।
ਹਾਂਜੀ।
ਟਿਊਜ਼ਡੇ ਆਏ ਅਸੀਂ ਕੜਾਹੀ ਚੜ੍ਹਾਉਣ।
ਅੱਛਾ।
ਵੈਨਸਡੇ ਆਏ ਅਸੀਂ ਮਹਿੰਦੀ ਲਵਾਉਣ।
ਅੱਛਾ।
ਤੇ ਅੱਜ ਆਏ ਹੁਣ ਅਸੀਂ ਲੇਡੀ ਸੰਗੀਤ ਤੇ।
ਹਾਂਜੀ।
ਕੱਲ੍ਹ ਨੂੰ ਆਉਣਾ ਨਾਨਕਿਆਂ ਦੀਆਂ ਮਾਈਆਂ ਤਾਂ।
ਕੱਲ੍ਹ ਨੂੰ ਨਾਨਕਿਆਂ ਦੀਆਂ ਮਾਈਆਂ ਲੈ ਕੇ ਆਉਣਾ। ਕੱਲ੍ਹ ਨੂੰ ਨਾਨਕ ਛੱਕ ਹੈ, ਕੱਲ੍ਹ ਨੂੰ ਨਾਨਕ ਛੱਕ ਤੇ ਆਉਣਾ ਆ ਨਾਨੀ ਨਾਲ, ਨਾਨਕਿਆਂ ਵੱਲੋਂ। ਇਹ ਹੁਣ ਸਾਨੂੰ ਜੀ ਕੰਮ ਤੋਂ ਬਾਅਦ ਆਫਲਾਈਨ ਮਿਲ ਰਹੇ ਆ। ਇਹਨਾਂ ਦੇ ਆਲੂ ਬੜੇ ਕਰਾਰੇ, ਪੌਂਡ ਇਕੱਠੇ ਕਰ ਲਏ ਇਹਨਾਂ ਨੇ ਸਾਰੇ, ਮਾਮਾ ਮਾਮੀ ਫੁੱਫੜ ਵਿੱਚੇ ਸਾਰੇ ਤਾਰੇ ਹੈ। ਇਹਨਾਂ ਦੀ ਟੀਮ ਦੀ ਪਰਫਾਰਮੈਂਸ ਬਹੁਤ ਵਧੀਆ ਸੀਗਾ ਤੇ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਸੱਚੀ। ਪੰਜਾਬੀ ਵਿਰਸੇ ਨੂੰ, ਪੰਜਾਬੀ ਕਲਚਰ ਨੂੰ, ਸਾਡੇ ਨੂੰ ਮਤਲਬ ਵਿਦੇਸ਼ਾਂ 'ਚ ਵੀ ਇਹਨਾਂ ਨੇ ਜਿਉਂਦਾ ਰੱਖਿਆ ਹੋਇਆ। ਸੱਚੀ ਬਹੁਤ ਵਧੀਆ ਪ੍ਰੋਗਰਾਮ ਸੀ।
ਸਾਡੇ ਗਰੁੱਪ ਦਾ ਨਾਮ ਹੈਗਾ ਹਰਜੀਤ ਸੰਗੀਤ।
ਜੀ, ਹਰਜੀਤ ਸੰਗੀਤ। ਸ਼ੁਕਰੀਆ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ।
ਹੁਣ ਸਾਨੂੰ ਫੋਲੋ ਕਰ ਲਿਓ, ਅਸੀਂ ਤੁਹਾਨੂੰ ਫੋਲੋ ਕਰਦੇ ਹਾਂ।
ਜ਼ਰੂਰ ਜ਼ਰੂਰ, thank you ਜੀ, thank you very much. ਹਾਂਜੀ, ਓਕੇ।
ਮੈਨੂੰ ਦੱਸੋ ਤੁਹਾਡਾ ਕੀ ਆ?
ਦੁਬਾਰੇ ਬੋਲ ਦਿਓ, ਆਲੂ ਬੜੇ ਕਰਾਰੇ।
ਆਲੂ ਬੜੇ ਕਰਾਰੇ। ਆਲੂ ਬੜੇ।
ਇਹ ਲਓ ਜੀ, ਡੱਬੇ ਦੇਣ ਦੀ ਵਾਰੀ ਆ ਗਈ, ਪ੍ਰੋਗਰਾਮ ਦੀ ਸਮਾਪਤੀ ਹੈ ਤੇ ਇਹ ਡੱਬੇ ਬੜੇ ਸੋਹਣੇ ਇਹਨਾਂ ਦੇ। ਆ ਡੱਬੇ ਦਿਖਾਓ ਜੀ, ਕਿੰਨੇ ਸੋਹਣੇ ਆ। ਇਹ ਇੰਗਲੈਂਡ ਵਾਲੇ ਦੇ ਡੱਬੇ ਇਹੋ ਜਿਹੇ ਹੁੰਦੇ ਆ। ਵਾਹ।
ਇਸ ਲੇਡੀ ਸੰਗੀਤ।
ਹਾਂ, ਲੇਡੀ ਸੰਗੀਤ ਦਾ ਡੱਬਾ ਸਪੈਸ਼ਲ। Thank you ਜੀ, thank you, thank you so much. ਇਹ ਮੰਮੀ ਨੇ ਜੀ ਮੁੰਡੇ ਦੇ। ਇਧਰ ਇਹ ਮਾਝੇ ਦੇ ਮੋਮਬੱਤੀ ਨੇ ਜੀ।
ਮਾਝੇ ਦੀ ਹੈ, ਮਾਝੇ ਦੀ ਹੈ ਮੋਮਬੱਤੀ ਹੈ।
ਮਾਝੇ ਦੀ ਮੋਮਬੱਤੀ ਇਹ ਹੈ, ਚਾਨਣ ਮੈਨੂੰ ਕਰਨਾ ਪੈ ਰਿਹਾ ਹੈ। ਚਾਨਣ ਮੈਂ ਕਰ ਰਿਹਾ ਇੱਧਰ ਨੂੰ।
ਵਲੌਗ ਨਾ ਬਣਾ ਲਈ।
ਕਿਉਂ ਤੀਰਥ ਬਾਈ ਜੀ, ਸਹੀ ਹੈ ਨਾ? ਲਓ, ਸਮਾਪਤੀ ਹੈ।
ਇਹ ਮਾਝੇ ਵਾਲੇ ਇੱਥੇ ਘੱਟ ਆ, ਫਿਰ ਇਹਨਾਂ ਨੂੰ ਕੀ ਪਤਾ ਦੁਆਬੇ ਵਾਲਿਆਂ ਨੂੰ।
ਇਹ ਤਾਂ ਭੈਣ, ਸਹੀ ਹੈ, ਸਹੀ ਹੈ, ਸਹੀ ਹੈ।
ਮਾਝੇ ਵਾਲਿਆਂ।
ਹਾਂ, ਚੱਲੀਏ ਘਰ ਨੂੰ ਹੁਣ। ਇਹ ਸਮਾਪਤੀ ਹੈ ਜੀ ਪ੍ਰੋਗਰਾਮ ਦੀ। ਬੜਾ ਫਨ ਕੀਤਾ ਇੱਥੇ, ਬੜਾ ਵਧੀਆ ਰਿਹਾ। ਡੱਬੇ ਸਾਨੂੰ ਲੈ ਲਏ।
ਜੁਐਲਰੀ ਪਾਉਣ ਦੇ ਕੰਮ ਆਉਣਗੇ।
ਹਾਂ, ਸਹੀ ਹੈ, ਜੁਐਲਰੀ ਪਾਉਣ ਦੇ ਕੰਮ ਆਉਣਗੇ। ਇਹ ਮਾਮੀ ਦੇਖੋ ਜੀ, ਮਾਮੀ ਜੀ ਇਹ ਪੱਖੀਆਂ ਚੱਕ ਲਏ ਆਉਂਦੇ ਆਉਂਦੇ ਆਪਦੀਆਂ ਆਪਦੀਆਂ। ਆ ਮਾਮਾ ਮਾਮੀ ਦਾ ਠੀਕ ਹੈ, ਹੇਠਾਂ ਵਾਲੀ ਪੱਖੀ ਦਿਖਾਓ ਮਾੜੀ ਜੀ। ਆ ਫੱਫੜ ਵਾਲੀ ਕਿਹੜੀ ਹੈ? ਇਹ ਦੋ ਦੋ ਪੋਜੀਸ਼ਨਾਂ ਲੈਂਦੇ ਫਿਰਦੇ ਹੋ ਤੁਸੀਂ।
ਹਾਂ, ਇਹ ਅਗਲੇ ਵਿਆਹ ਦੀ ਤਿਆਰੀ ਹੋ।
ਅਗਲੇ ਵਿਆਹ 'ਚ ਜਾਣਾ ਇਹਨਾਂ ਨੇ। ਅਗਲੇ ਵਿਆਹ 'ਚ ਕਹਿੰਦੇ ਮੈਂ ਆਪਦੀ ਟੌਰ ਬਣਾਉਣੀ ਹੈ ਜਾ ਕੇ ਫੱਫੜ ਵਾਲੀ ਦੀ, ਹੈਂ।
ਦੇਖੋ ਜੀ, ਇੰਗਲੈਂਡ ਦੇ ਡਰਾਮੇ।
ਡਰਾਮੇ, ਭੂਆ ਬਣ ਕੇ ਜਾਣਗੇ ਉੱਥੇ, ਭੂਆ ਬਣ ਕੇ ਜਾਣਗੇ। ਤੇ ਆ ਫੱਫੜ ਜੀ ਇਹ ਜਮਾ ਕਰ ਲਈ ਨਾਲ।
ਰਾਤ ਦੇ ਵੱਜ ਗਏ ਜੀ ਲਗਭਗ 12 ਤੇ ਅੱਜ ਦੇ ਪ੍ਰੋਗਰਾਮ ਦੀ ਆਪਣੀ ਸਮਾਪਤੀ ਹੈ। ਕੱਲ੍ਹ ਨੂੰ ਇੱਕ ਹੋਰ ਨਵਾਂ ਫੰਕਸ਼ਨ ਹੈਗਾ। ਹੁਣ ਅੱਗੇ ਕੱਲ੍ਹ ਦੇ ਫੰਕਸ਼ਨ 'ਚ, ਕੱਲ੍ਹ ਨੂੰ ਜਿਹੜਾ ਮੇਨ ਵਿਆਹ ਕੱਲ੍ਹ ਨੂੰ ਆ, ਤੇ ਉਹ ਤੁਹਾਨੂੰ ਦੱਸਿਆ ਸੀ, ਅੱਜ ਲੇਡੀ ਸੰਗੀਤ ਸੀ। ਲੇਡੀ ਸੰਗੀਤ ਹੀ ਦੇਖ ਲਓ ਇੰਡੀਆ ਨਾਲੋਂ ਕਿੰਨਾ ਵਧੀਆ, ਤੇ ਮੈਨੂੰ ਤਾਂ ਪਰਸਨਲੀ ਬਹੁਤ ਵਧੀਆ ਲੱਗਿਆ, ਮਤਲਬ ਇੰਡੀਆ ਨਾਲੋਂ, ਕਿਉਂਕਿ ਕੀ ਕਾਰਨ, ਮੇਨ ਜਿਹੜਾ ਸੰਗੀਤ ਦਾ ਕੰਮ ਹੈ ਲੇਡੀਜ਼ ਦਾ, ਇਕੱਠੇ ਹੋ ਕੇ ਗਾਉਣਾ, ਆਪਦੇ ਵਿਰਸੇ ਨੂੰ, ਘੋੜੀਆਂ, ਸਿੱਠਣੀਆਂ, ਸਾਰਾ ਕੁਝ ਗਾਉਣਾ ਹੈ ਨਾ, ਗੀਤ ਗਾਉਣੇ, ਲੋਕ ਗੀਤ ਗਾਉਣੇ, ਉਹ ਸਾਰਾ ਕੁਝ ਅੱਜ ਅਸੀਂ ਮਤਲਬ ਅੱਖੀਂ ਦੇਖਿਆ ਹੈਗਾ। ਆਪਣੇ ਤਾਂ ਡੀਜਿਆਂ ਤੇ ਜੱਟ ਨੱਚਦਾ, ਡੀਜਿਆਂ ਤੇ ਗਾਣੇ ਵੱਜਦੇ, ਆਪਣੇ ਤਾਂ ਉਹੀ ਕੁਝ ਹੁੰਦਾ ਹੈਗਾ। ਤੇ ਕੁੱਲ ਮਿਲਾ ਕੇ ਵਧੀਆ ਰਿਹਾ ਐਕਸਪੀਰੀਅੰਸ। ਬਾਕੀ ਕੱਲ੍ਹ ਦਾ ਕਿਵੇਂ ਰਹਿੰਦਾ ਹੈ, ਕੱਲ੍ਹ ਦਾ ਫੰਕਸ਼ਨ ਹੁਣ ਕੱਲ੍ਹ ਨੂੰ ਦੇਖਾਂਗੇ। ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।